ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਜੀਵਨ, ਅੱਜ ਕਿੱਥੇ ਚੱਲੇ ਜੇ?
ਅੱਜ ਨਾ ਉਹਦੇ ਨੇ ਜਿੱਦ ਕੀਤੀ ਆ ਵੀ ਮੈਨੂੰ ਲੈ ਕੇ ਦਿਓ ਲੈਪਟਾਪ।
ਅੱਛਾ।
ਇਹਨੂੰ ਨਾ ਮਹੀਨਾ ਹੀ ਹੋ ਗਿਆ ਜਿੱਦ ਕਰਦੇ ਨੂੰ ਕਿ ਮੰਮਾ, ਮੈਨੂੰ ਲੈਪਟਾਪ ਲੈ ਕੇ ਦਿਓ।
ਠੀਕ ਹੈ, ਠੀਕ।
ਬੜੀਆਂ ਚੀਜ਼ਾਂ ਹੁੰਦੀਆਂ ਸਿੱਖਣ ਵਾਲੀਆਂ।
ਹਾਂ, ਹਾਂ।
ਜਿੱਦਾਂ ਇਹਨੇ ਰੱਖਿਆ ਵਾ ਨਾ ਹੁਣ ਆਪਣੀ ਕਾਮਰਸ।
ਹਾਂਜੀ।
ਤੇ ਤੁਹਾਨੂੰ ਪਤਾ ਹੀ ਅਕਾਊਂਟ ਵਗੈਰਾ ਦੇ ਵਿੱਚ ਸਬਜੈਕਟ।
ਅੱਛਾ।
ਤੇ ਲੈਪਟਾਪ ਦੀ ਜ਼ਰੂਰਤ ਪੈਂਦੀ ਹੈ ਬੱਚੇ ਨੂੰ।
ਠੀਕ, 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 ਠੀਕ।
ਇਸੇ ਕਰਕੇ ਹੁਣ ਅੱਜ ਆਪਾਂ ਮਨ ਬਣਾ ਲਿਆ ਕਿ ਚਲੋ ਅੱਜ ਇਹਦੀ ਨਾ ਇਹ ਵੀ ਖੁਆਇਸ਼ ਪੂਰੀ ਕਰ ਹੀ ਦਿੰਦੇ ਆ।
ਨਹੀਂ ਚਾਹੀਦਾ ਬੱਚਿਆਂ ਤੇ।
ਬੱਚਿਆਂ ਵਾਸਤੇ ਸਭ ਭੱਜੇ ਫਿਰੀਦਾ ਹਨਾ।
ਹਾਂ, ਬਿਲਕੁਲ, ਸਭ ਕੁਝ ਕਰਨਾ ਪੈਂਦਾ।
ਹਾਂ, ਤੇ ਅੱਜ ਦੀ ਅਸੀਂ ਖੁਆਇਸ਼ ਜਿਹੜੀ ਉਹ ਪੂਰੀ ਕਰਨ ਲੱਗੇ ਆ। ਤੇ ਅਸੀਂ ਜਾਣ ਡੇ ਆ ਗੁਰਦਾਸਪੁਰ, ਤੇ ਚਲੋ ਤੁਹਾਨੂੰ ਵੀ ਗੁਰਦਾਸਪੁਰ ਲੈ ਜਾਈਏ।
ਬਿਲਕੁਲ ਜੀ, ਬਿਲਕੁਲ।
ਤੇ ਉੱਥੇ ਜਾ ਕੇ ਤੁਹਾਨੂੰ ਦਿਖਾਉਂਦੇ ਆ ਵੀ ਕਿਹੜਾ ਲੈਪਟਾਪ ਪਸੰਦ ਕਰਦਾ ਵਾ ਤੇ ਕਿਹੜਾ ਇਹਨੂੰ ਆਪਾਂ ਫਿਰ ਲੈ ਕੇ ਦਿੰਦੇ ਆ।
ਦੱਸ ਕੁਛ।
ਇਹ ਜਿੱਦ ਕਰਨ ਡਿਆ ਜੀ, ਮਹੀਨਾ ਹੋ ਗਿਆ ਇਹਨੂੰ। ਵੱਢ ਵੱਢ ਖਾਣ ਡੇ ਘਰਦਿਆਂ ਨੇ ਵੀ ਲੈ ਕੇ ਦਿਓ, ਲੈ ਕੇ ਦਿਓ। ਤੇ ਅੱਜ ਮਨ ਬਣ ਗਿਆ ਫਿਰ। ਤੇ ਕੀਤਾ ਫੋਨ ਉੱਥੇ ਮਹਾਜਨ ਆ ਜੀ। ਇਹ ਕਿਹੜੇ ਆ ਭਲਾ ਉਹ?
ਮਹਾਜਨ computer shop.
Mahajan computer shop ਨਾ?
ਹਾਂਜੀ।
ਤੇ ਉਹਨਾਂ ਕੋਲ ਜਾਣਾ ਵਾ ਗੁਰਦਾਸਪੁਰ ਜੇਲ੍ਹ ਰੋਡ ਤੇ ਉਹਨਾਂ ਦੀ ਦੁਕਾਨ ਵਾ ਜੀ, ਡੋਮੀਨੋਜ਼ ਲਾਗੇ।
ਨਹੀਂ, ਦੋ ਦੁਕਾਨਾਂ, ਇੱਕ ਹਨੂਮਾਨ ਚੌਂਕ ਲਾਗੇ ਆ ਤੇ ਇੱਕ ਹੈਗੀ ਆ ਆਪਣੇ ਉੱਥੇ ਡੋਮੀਨੋਜ਼ ਨਹੀਂ ਗੁਰਦਾਸਪੁਰ, ਉਹਦੇ ਲਾਗੇ ਪੈਂਦਾ, ਵੀਪੀ ਟਾਵਰ ਦੇ ਲਾਗੇ।
ਹਾਂ ਹਾਂ। ਤੇ ਮੈਂ ਕਿਹਾ ਵੀ ਚਲੋ ਅੱਜ ਜਾ ਕੇ ਲੈ ਆਉਂਦੇ ਆ।
ਨਾਲੇ ਅੱਜ ਟਾਈਮ ਸਾਡੇ ਕੋਲ ਥੋੜ੍ਹਾ ਜਿਹਾ ਹੈ ਫ੍ਰੀ।
ਹਾਂ, ਹਨਾ? ਉਹ ਸਾਡਾ ਟਾਈਮ ਹੀ ਨਹੀਂ ਲੱਗਣ ਡਿਆ ਉਦੋਂ ਦਾ।
ਉਹੀ ਤੇ ਗੱਲ ਵਾ ਨਾ।
ਅੱਜ ਥੋੜ੍ਹਾ ਜਿਹਾ ਆਪਾਂ ਫ੍ਰੀ ਹਾਂ। ਮੈਂ ਕਿਹਾ ਚਲੋ ਅੱਜ ਜਾ ਕੇ ਫਿਰ ਲੈ ਆਉਂਦੇ ਆ।
ਲਿਓ ਚੰਗਾ, ਠੀਕ ਆ, ਵਧੀਆ ਚੱਲਣ ਵਾਲਾ।
ਵਧੀਆ ਲਵਾਂਗੇ, ਅਸੂਸ ਦਾ ਲੈਣਾ ਵਾ।
ਅੱਛਾ, ਅੱਛਾ, ਅੱਛਾ।
ਨਹੀਂ, ਅਸੂਸ ਕੰਪਨੀ ਦਾ ਲੈਣਾ।
ਵਧੀਆ ਹੁੰਦੇ ਆ?
ਬਹੁਤ ਜ਼ਿਆਦਾ।
ਬਹੁਤ ਵਧੀਆ ਹੁੰਦੇ ਆ।
ਨਹੀਂ, ਲੈਣਾ ਉਹ ਜਿਹੜਾ ਅੱਗੇ ਜਾ ਕੇ ਅਪਗ੍ਰੇਡ ਕਰਾਉਣ ਦੀ ਲੋੜ ਨਾ ਪਵੇ ਇਹਨੂੰ।
ਹਾਂ, ਹਾਂ, ਦੱਸਾਂ ਗੱਲ ਕੀ, ਅੱਜ ਕੱਲ੍ਹ ਬੜੇ
ਬਾਅਦ ਚੋਂ ਫਿਰ
ਨਹੀਂ, ਜਿੱਦਾਂ ਕੱਲ੍ਹ ਨੂੰ ਕੋਈ ਪੈਸੇ ਲਾਉਣ ਦੀ ਲੋੜ ਨਾ ਪਵੇ।
ਉਹੀ ਤਾਂ ਗੱਲ
ਉਹੀ।
ਇੱਕ ਵਾਰੀ।
ਮਤਲਬ ਕਿ ਅੱਗੇ ਜਾ ਕੇ ਫਿਰ ਪੈਸਾ ਲਾਉਣ ਦੀ ਲੋੜ ਨਾ ਪਵੇ।
ਬਿਲਕੁਲ, ਬਿਲਕੁਲ ਸਹੀ ਗੱਲ ਹੈ।
ਕਿ ਪਹਿਲਾਂ ਤਾਂ ਸਿਸਟਮ ਪਿਆ ਇਹ ਵੀ ਉੱਤੇ।
ਹਾਂ, ਹਾਂ, ਹਾਂ। ਇਹ ਤਾਂ ਗੱਲ ਯਾਰ, ਆਣ ਕੇ ਸਿੱਖ ਲਈ, ਮੁੜ ਕੇ ਜਾ ਤੇ ਮੁੜ ਕੇ ਲੱਗਾ ਰਿਹਾ ਚੰਗਾ ਚੁੱਪ ਕਰਕੇ।
ਨਹੀਂ, ਉੱਤੇ ਹੋਰ ਵੀ ਬੜਾ ਕੰਮ ਹੋ ਜਾਂਦਾ, ਜ਼ਰੂਰੀ ਥੋੜ੍ਹੀ ਪੜ੍ਹਾਈ ਥੋੜ੍ਹੀ ਹੁੰਦਾ।
ਵੀਡੀਓ ਐਡੀਟਿੰਗ।
ਐਡੀਟਿੰਗ ਦਾ ਕੰਮ ਹੋ ਜਾਂਦਾ ਉੱਤੇ। ਜਿੱਦਾਂ ਉਹ ਲੈਪਟਾਪ ਉਹਨਾਂ ਲਈ ਬਹੁਤ ਵਧੀਆ ਜਿਹੜੇ ਮਤਲਬ ਕਿ ਜਿਹੜੇ ਆਪਣੇ YouTube ਤੇ ਸਟੋਰੀਆਂ ਕੁੱਖ ਵੀ ਕਰਦੇ ਆ, ਆਪਣੇ ਜਿਹੜੇ ਕੰਟੈਂਟ ਬਣਾਉਂਦੇ ਆ, ਉਹਨਾਂ ਦੀ ਐਡੀਟਿੰਗ ਲਈ ਬਹੁਤ ਵਧੀਆ ਲੈਪਟਾਪ ਆ।
ਹਾਂ, ਹਾਂ, ਹਾਂ। ਠੀਕ, ਠੀਕ।
ਆਹ ਹੈ ਕੰਪਿਊਟਰ ਸ਼ਾਪ।
ਲਓ ਜੀ, ਆ ਗਏ ਆਪਾਂ ਦੁਕਾਨ ਦੇ ਉੱਤੇ।
ਹਾਂਜੀ, ਹਾਂਜੀ।
NVR K1 ਨਹੀਂ ਲਾਣਾ? K1 best ਹੈਗਾ, ਬੈਸਟ ਹੈਗਾ K1।
ਆਹ ਸ਼ਾਪ ਆ।
ਮਤਲਬ ਕਿ ਹਰ ਤਰੀਕੇ ਦਾ ਲੈਪਟਾਪ ਮਿਲ ਜਾਂਦੇ, ਸੈਕਿੰਡ ਹੈਂਡ, ਬ੍ਰਾਂਡ ਨਿਊ।
ਮੈਂ ਭਾਜੀ ਕੋਈ ਚੀਜ਼ ਗਲਤ ਨਹੀਂ ਸੁਜੈਸਟ ਕਰਦਾ।
ਤੇ ਆਹ ਵੀਰ ਨੇ ਸਾਡੇ
ਹਰ ਇੱਕ ਚੀਜ਼
ਮਹਾਜਨ ਲੈਪਟਾਪਸ।
ਆਪਾਂ ਜਿਹੜਾ ਵੀ ਕੋਈ ਗਲਤ ਕੰਮ ਨਹੀਂ ਕਰੀਦਾ।
ਮਤਲਬ ਕਿ ਹਰ ਇੱਕ ਚੀਜ਼, ਜਿੱਦਾਂ ਤੁਸੀਂ ਕੈਮਰੇ ਲਵਾਉਣੇ ਆਪਣੇ ਘਰੇ, ਉਹ ਸਾਰਾ ਕੰਮ ਹੋ ਜਾਂਦਾ।
ਜੋ ਤੁਹਾਨੂੰ ਕਹਿੰਦੇ ਆ ਸਾਰਾ ਕੁਝ ਫਰੈਸ਼ ਹੋਏਗਾ। ਤੁਸੀਂ ਜੇ ਇਹ ਕਹੋਗੇ, ਵੈਸੇ ਇਹ ਵੀ ਲਗਾ ਲਓ, ਕੋਈ ਦਿੱਕਤ
ਜੇ ਤੁਹਾਨੂੰ ਸੈਕਿੰਡ ਹੈਂਡ ਲੈਪਟਾਪ ਚਾਹੀਦਾ, ਉਹ ਵੀ ਮਿਲ ਜਾਂਦੇ ਆ। ਤੇ ਲੈਪਟਾਪ ਇੱਧਰ ਸਾਰਾ ਕੈਮਰੇ ਆ।
ਆਪਣੇ ਨਾਲ ਬਣੇ ਲੈਪਟਾਪ।
ਤੇ ਆਹ ਆ ਜੀ ਜਿਹੜਾ ਅਸੀਂ ਮਾਡਲ ਲਿਆ ਵਾ, ਤੇ ਆਹ ਆ ਸਾਡਾ ਮਾਡਲ, ਇਹ Asus TUF Gaming S17 ਜਿਹੜਾ ਮੈਂ ਲਿਆ ਹੁਣ।
ਟੈਂਡਮ ਦਾ ਮੈਂ ਤੁਹਾਨੂੰ ਆਪਣੀ ਖਰੀਦ ਹਾਂ ਕਿੰਨੇ ਦੀ ਆਉਂਦੀ ਹੈ? ਉਹ ਇੱਕ ਮਿੰਟ ਰੁਕੋ, ਫਿਰ 20 ਪੀਸ ਦੀ ਖਰੀਦ ਦੇਖਿਓ ਹੁਣ। 600 ਰੁਪਈਆ ਰੇਟ।
ਇਹ ਮੁੜ ਕੇ ਘਰ ਜਾ ਕੇ ਨਾ ਕਹੀਂ ਵੀ ਉਹ ਲੈਣਾ, ਦੂਜਾ ਲੈਣਾ, ਮੰਮੀ ਪਾਪਾ ਨੇ ਆਹ ਲੈਤਾ, ਹੁਣ ਆਪਣੀ ਮਰਜ਼ੀ ਕਰ ਲਾ।
ਡਿਸਟ੍ਰੀਬਿਊਟਰ ਮੇਰੇ ਕੋਲ ਹੈ ਟੈਂਡਮ। ਦਿਖਾਓ ਹਾਂ ਤੁਹਾਨੂੰ ਵੀਰੇ ਰੇਟ।
ਅਸੀਂ ਤੇ ਪੈਸੇ ਖਰਚ ਦੇਣੇ ਅੱਜ।
ਨਹੀਂ ਨਹੀਂ, ਕਹੀ ਨਾ। ਤੇ ਮਤਲਬ ਕਿ ਜੋ ਵੀ ਤੁਹਾਨੂੰ ਚਾਹੀਦਾ ਵਾ, ਇਹ ਗੁਰਦਾਸਪੁਰ ਡੋਮੀਨੋਜ਼ ਜਿਹੜਾ ਹੈਗਾ ਵਾ ਆਪਣਾ ਰੈਸਟੋਰੈਂਟ ਜੇਲ੍ਹ ਰੋਡ ਤੇ, ਉਹਦੇ ਵਿੱਚ ਜੀ ਕਰਕੇ ਆ ਦੁਕਾਨ ਆ, ਤੁਸੀਂ ਵੇਖ ਲਓ।
ਜੇਲ ਰੋਡ ਤੇ।
ਲੈਪਟਾਪ ਰਿਪੇਅਰਿੰਗ ਜੋ ਹੋਵੇ ਉਹ ਸਾਰਾ ਹੋ ਜਾਂਦਾ।
ਫਿਰ ਕੁਆਂਟੀਟੀ ਵੀ ਦੇਖਿਓ।
ਲਓ ਜੀ, ਉਹਦੇ ਦਾ ਗੱਲ ਲਿਆ ਗਿਆ ਜੇ ਲੈਪਟਾਪ।
ਆ ਜੇ ਲੈਪਟਾਪ ਮੇਰਾ ਤੇ ਆ ਜਿਹਦਾ ਡੱਬਾ ਤੇ ਆ ਜੇ ਮੰਮਾ।
ਸਹੀ ਗੱਲ
ਅੱਜ ਉਹਦੇ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਰਿਹਾ। ਅੱਜ ਉਹਦੇ ਜਿਹੜਾ ਬਹੁਤ ਖੁਸ਼ ਵਾ।
ਅੱਛਾ, ਸਹੀ ਗੱਲ ਹੈ,
ਤੇ ਚਲੋ ਬੱਚੇ ਦੀ ਖੁਸ਼ੀ ਤੋਂ ਵੱਧ ਕੇ ਹੋਰ ਕੀ ਹੁੰਦਾ।
ਤੇ ਆ ਵੇਖੋ ਸਾਡੇ ਗੁਰਦਾਸਪੁਰ ਦੀ ਰੌਣਕ।
ਸਹੀ ਗੱਲ ਆ ਜੀ।
ਰੁਪਈਆ ਨੇ
ਆ ਜਾਣ ਦੀ ਜੇ ਗਲੀ ਵਿਆਹ ਵਾਲੀ ਕਾਰ
ਇਹ ਗੱਲ ਹੈ।
ਨੋਵਾ ਕ੍ਰਿਸਟਾ ਕਿਹੜੀ ਹੈ?
ਮੈਂ ਰੁਪਈਆ
ਮੈਨੂੰ ਤਾਂ ਲੱਗਦਾ ਗੁਲਦਸਤੇ ਰੱਖ ਲਏ ਗੱਡੀ ਤੇ ਉਹਨਾਂ ਨੇ।
ਕ੍ਰਿਸਟਾ।
ਜਿਹੜਾ ਲੈਪਟਾਪ ਲਿਆ ਵਾ ਜੀ ਆਪਾਂ, ਉਹ ਬਹੁਤ ਵਧੀਆ ਵਾ, ਸਭ ਤੋਂ ਮਤਲਬ ਵਧੀਆ ਚੀਜ਼ ਵਾ ਨਾ।
ਹਾਂਜੀ ਹਾਂਜੀ
ਤੇ ਕੋਈ 60,000 ਤੁਹਾਨੂੰ ਪੈ ਗਿਆ ਵਾ ਟੋਟਲ ਉਹ।
ਹਾਂਜੀ ਹਾਂਜੀ।
ਇਹ ਤੁਹਾਨੂੰ ਮੈਂ ਘਰੇ ਜਾ ਕੇ ਵਿਖਾਉਣਾ ਪੂਰੀ ਡਿਟੇਲ ਚ।
ਤੇ ਘਰ ਜਾ ਕੇ ਤੁਹਾਨੂੰ ਬਹਿ ਕੇ ਵਿਖਾਉਂਦੇ ਆ ਵੀ ਇਹਦੀ ਕੁਆਲਿਟੀ ਕੀ ਚੀਜ਼ ਵਾ ਇਹਦੀ।
ਹੂੰ ਹੂੰ ਨਹੀਂ, ਬਾਕੀ ਇੱਕ ਗੱਲ ਆ ਵੀ
ਮਤਲਬ ਕਿ ਇੱਕ ਲੈਪਟਾਪ ਹੁੰਦੇ ਜਿਹੜੇ ਅੱਗੇ ਜਾ ਕੇ ਨਾ ਅਪਗ੍ਰੇਡ ਕਰਾਉਣੇ ਪੈਂਦੇ ਆ, ਇਹਨੂੰ ਕੋਈ ਲੋੜ ਨਹੀਂ ਅਪਗ੍ਰੇਡ ਕਰਾਉਣ ਦੀ। ਇਹ 'ਚ ਬਸ ਆਪਣੀ ਜਿਹੜੀ ਸਟੋਰੇਜ ਹੁੰਦੀ ਆ ਨਾ, ਬਸ ਉਹੀ ਜਾਂ ਰੈਮ ਕਰਾ ਲਈ, ਹੋਰ ਕੋਈ ਕਰਾ ਲਿਆ, ਬਸ ਇਹ ਕਰਾਉਣ ਦੀ ਲੋੜ ਹੁੰਦੀ, ਹੋਰ ਕੋਈ ਏਡਾ ਖਾਸ ਨਹੀਂ ਹੁੰਦਾ ਇਹ 'ਚ।
ਹਾਂ, ਠੀਕ ਹੈ, ਠੀਕ ਹੈ, ਠੀਕ। ਆ ਮੁੰਡੇ ਵਿਆਹ ਵਾਲੇ ਨੂੰ ਪੁੱਛੇ ਵੀ ਕਿਹੜੇ ਪਿੰਡ ਵਿਆਹ ਗਿਆ ਵਾ
ਨਹੀਂ, ਬਾਕੀ ਵੱਡਾ ਹੀ ਸਾਰਿਆਂ ਨੂੰ, ਦੁਕਾਨ 'ਚ ਸਭ ਤੋਂ ਵੱਡਾ ਲੈਪਟਾਪ ਇਹੀ ਹੈ ਉਸੇ।
ਸਹੀ ਗੱਲ ਆ। ਤੇ
ਮੈਂ ਇਹ ਚੀਜ਼ ਖਾਣੀ ਵਧੀਆ ਖੜੋ।
ਵਿਆਹ ਵਾਲੀ ਗੱਡੀ ਤੇ ਲੱਗਦਾ ਗੁਲਦਸਤੇ ਸਾਰੇ ਰੱਖ ਲਏ ਆ।
ਹੈ।
ਇਹ ਆ
ਲੱਗਦਾ ਸਾਰੇ ਗੁਲਦਸਤੇ ਰੱਖ ਲਏ ਆ।
ਸਹੀ।
ਵੀ ਦਿਲ ਬੜਾ ਖੁਸ਼ ਵਾ ਵੀ ਚਲੋ ਚੀਜ਼ ਘਰ ਦੀ ਚੀਜ਼ ਬਣ ਗਈ ਇੱਕ ਹੋਰ
ਨਹੀਂ, ਵੇਖੋ ਜੀ, ਘਰ ਨਵੀਂ ਚੀਜ਼ ਆਣੀ ਸਰਸ ਵੀਰ, ਹਨਾ।
ਵੀ ਅੱਗੇ।
ਕੌਣ?
ਜੀਵਨ, ਤੇਰਾ ਨਿੱਕਾ ਮੁੰਡਾ ਖੁਸ਼ ਵਾ ਜੀ ਪੂਰਾ?
ਹਾਂਜੀ। ਮੁੰਡਾ ਤਾਂ ਪੂਰਾ ਖੁਸ਼ ਆ ਤੇ ਪਰ ਮੈਨੂੰ ਜਾ ਕੇ ਰੋਟੀ ਬਣਾਉਣੀ ਪੈਣੀ ਹੈ ਜੇ। ਤੇ ਮੈਨੂੰ ਉਹ ਸੋਚ ਲੱਗੀ ਮੇਰਾ ਤੇ।
ਮੇਰੀ ਗੱਲ ਸੁਣ, ਘਰ ਜਾ ਕੇ ਦੋ ਚੌਲਾਂ ਦੇ ਗਲਾਸ ਬਣਾ, ਕੁਰਬਾਨ ਨਾ ਪਿਛ ਪੁਛ ਵਿੱਚ ਰਹਿਣੀ ਸਭ ਕੁਛ।
ਹਾਂ, ਇਹਦਾ ਤਾਂ ਲੈਪਟਾਪ ਆ ਗਿਆ ਤੇ ਮੈਨੂੰ ਹਨੇਰਾ ਹੋ ਗਿਆ।
ਆਹ ਫੜੋ ਮਾੜਾ ਜਿਹਾ ਕੈਮਰਾ, ਤੁਹਾਨੂੰ ਮੈਂ ਆਪਣੀ ਖੁਸ਼ੀ ਦੱਸਦਾ। ਫੜਿਓ ਮਾੜਾ ਜਿਹਾ। ਸਤਿ ਸ਼੍ਰੀ ਅਕਾਲ ਜੀ। ਖੁਸ਼ੀ ਇੰਨੀ ਹੈ ਕਿ ਅੱਜ ਸਹਾਰੀ ਨਹੀਂ ਜਾਣ ਡਈ। ਆ ਜੇ ਮੇਰਾ ਲੈਪਟਾਪ, ਤੇ ਇਹ ਆਪਣੇ ਪੈਂਦੇ ਆ ਗੁਰਦਾਸਪੁਰ, ਆਪਣੇ ਕੰਪਿਊਟਰ ਸ਼ੋਪ ਮਹਾਜਨ। ਤੇ ਤੁਸੀਂ ਇੱਧਰ ਆਓਗੇ ਆਪਣੇ ਜਿੱਥੇ ਗੁਰਦਾਸਪੁਰ ਡੋਮੀਨੋਜ਼ ਦਾ ਜਿੱਥੇ ਹੁੰਦਾ ਵਾ ਰੈਸਟੋਰੈਂਟ, ਉਹਦੇ ਸਾਹਮਣੇ ਪਾਸੇ ਆ ਇੱਕ ਗਲੀ ਆ, ਉਹਦੇ ਵਿੱਚ ਹੀ ਦੁਕਾਨ ਵਾ ਮਹਾਜਨ ਲੈਪਟਾਪਸ ਐਂਡ ਕੰਪਿਊਟਰ ਸ਼ੋਪ। ਤੇ ਤੁਸੀਂ ਉੱਥੇ ਆ ਕੇ ਡੀਲ ਕਰ ਸਕਦੇ ਜੇ। ਤੇ ਜਿੱਦਾਂ ਮਤਲਬ ਕਿ ਤੁਸੀਂ ਆਪਣੇ ਘਰ ਕੈਮਰੇ ਲਵਾਉਣੇ ਆ, ਤੁਸੀਂ ਵਲੋਗ 'ਚ ਵੇਖਿਆ ਹੀ ਹੋਣਾ ਕੈਮਰੇ ਬਹੁਤ ਪਏ ਉਹਨਾਂ ਕੋਲ, ਠੀਕ ਨੀ? ਚਲੋ ਕੈਮਰੇ ਲਵਾਉਣੇ, ਆਪਣੀ ਸਿਕਿਉਰਿਟੀ ਨੂੰ ਲਵਾਉਣੇ, ਤੇ ਤੁਸੀਂ ਇੱਥੇ ਡੀਲ ਕਰ ਸਕਦੇ ਜੇ।
ਬਾਕੀ ਇਹ ਆ ਵੀ ਸਾਨੂੰ ਉਹ ਜਾਣਦੇ ਸੀਗੇ।
ਹਾਂਜੀ।
ਉਹ ਸਾਡਾ ਚੈਨਲ ਵੇਂਹਦੇ ਸੀਗੇ।
ਵੇਂਹਦੇ ਸੀ।
ਭੈਣ ਭਰਾ ਸੀ ਤੁਹਾਡੇ ਵਾਂਗੂ ਸਾਡੇ ਉਹ ਵੀ, ਤੇ ਸਾਡਾ ਬੜਾ ਮਾਣ ਤਾਣ ਰੱਖਿਆ ਉਹਨਾਂ ਨੇ। ਤੇ ਤੁਹਾਨੂੰ ਵੀ ਗੁਜ਼ਾਰਿਸ਼ ਹੈ ਜੀ, ਉਹਨਾਂ ਕੋਲ ਜਾਓ, ਉਹਨਾਂ ਦਾ ਕੰਮ ਤਾਂ ਬਹੁਤ ਵਧੀਆ ਵਾ, ਸਾਰੇ ਪਾਸੇ ਬਹੁਤ ਚੱਲਦਾ ਉਹਨਾਂ ਦਾ ਕੰਮ।
ਵੀ ਸਾਡਾ ਫੁੱਲ ਮਾਣ ਤਾਣ ਕੀਤਾ, ਮੈਂ ਝੂਠ
ਸਾਡਾ ਉਹਨਾਂ ਨੇ ਮਾਣ ਤਾਣ ਪੂਰਾ ਕੀਤਾ ਜੀ।
ਉਹਨਾਂ ਕੋਲ ਫਿਰ ਸਾਰੀਆਂ ਚੀਜ਼ਾਂ ਬ੍ਰਾਂਡ ਆ।
ਹਾਂ।
ਉਹਨਾਂ ਕੋਲ ਕੋਈ ਚੀਜ਼ ਇਹ ਥੋੜੀ ਵੀ ਕੋਈ ਡੁਪਲੀਕੇਟ ਮਿਲ ਜਾਣੀ।
ਡੁਪਲੀਕੇਟ ਨਹੀਂ
ਸਭ ਕੁਝ ਓਰੀਜਨਲ ਮਿਲਣਾ, ਵਧੀਆ ਮਿਲਣਾ।
ਹਾਂ।
ਉਹਨਾਂ ਦੀਆਂ ਨਾ ਇੱਕ ਦੋ ਸ਼ੋਪ ਵਾ, ਇੱਕ ਪੈਂਦੀ ਹਨੂਮਾਨ ਚੌਂਕ ਲਾਗੇ ਤੇ ਇੱਕ ਉਹੀ ਜਿਹੜਾ ਤੁਹਾਨੂੰ ਮੈਂ ਪਹਿਲਾਂ ਦੱਸਿਆ ਡੋਮੀਨੋਜ਼ ਜਿਹੜਾ ਉੱਥੇ ਰੈਸਟੋਰੈਂਟ ਉਹਦੇ ਸਾਹਮਣੇ, ਤੇ ਇੱਕ ਉਹ ਆ।
ਲਓ ਜੀ, ਗੱਡੀ ਹੋ ਗਈ ਜੀ ਪਿੰਡ ਵੱਲ ਨੂੰ ਸਿੱਧੀ। ਕਿਉਂ ਸਰਤ ਵੀਰ?
ਹੋਰ।
ਗਾੜੀ ਆ ਚੱਲਿਆ ਰੇਲ ਦਾ ਫਾਟਕ।
ਹੁਣ ਮੈਨੂੰ ਇਹ ਹੋਣਾ ਕਿ ਛੇਤੀ ਛੇਤੀ ਘਰ ਜਾ ਕੇ ਲੈਪਟਾਪ ਚਲਾਈਏ ਜਾ ਕੇ।
ਚੱਲ ਕੋਈ ਗੱਲ ਨਹੀਂ ਪੁੱਤ, ਚਲਾਉਣਾ ਤੇ ਲਿਆ ਸਭ ਕੁਝ ਹੈ। ਤੇ ਤੁਹਾਡੇ ਤੋਂ ਚੰਗਾ ਕੀ ਹੈ ਸਾਨੂੰ, ਠੀਕ ਆ?
ਹਾਂਜੀ।
ਸਭ ਤੋਂ ਵੱਡੀ ਮੇਨ ਗੱਲ ਪੁੱਤ, ਸਾਡੀ ਜਾਇਦਾਦ ਤੇ ਤੁਸੀਂ ਜੇ।
ਹਾਂਜੀ।
ਹੈਂ?
ਬੱਚਿਆਂ ਦੀ ਖੁਸ਼ੀ ਵਾਸਤੇ ਤੇ
ਕੋਈ ਗੱਲ ਹੀ ਨਹੀਂ।
ਮੈਂ ਆਪਣੇ ਘਰਦਿਆਂ ਦਾ ਧੰਨਵਾਦ ਕਰਦਾ ਬਹੁਤ ਜ਼ਿਆਦਾ ਦਿਲੋਂ ਕਿ ਇਹਨਾਂ ਨੇ ਮੈਨੂੰ ਲੈਪਟਾਪ ਲੈ ਕੇ ਦਿੱਤਾ। ਮੈਂ ਤੁਹਾਨੂੰ ਦੱਸ ਨਹੀਂ ਸਕਦਾ ਕਿੰਨੀ ਖੁਸ਼ੀ ਮੈਨੂੰ ਅੱਜ। ਤੇ ਬਾਕੀ ਘਰਦਿਆਂ ਦਾ ਕਹਿਣਾ ਮੰਨਿਆ ਕਰੋ ਸਾਡੇ ਵਾਂਗੂ, ਕਿਉਂਕਿ ਜਦੋਂ ਅਸੀਂ ਘਰਦਿਆਂ ਨੂੰ ਸਤਾਵਾਂਗੇ ਤੇ ਘਰਦਿਆਂ ਦਾ ਫਿਰ ਜੀ ਨਹੀਂ ਕਰਦਾ ਕਿ ਚੱਲ ਹਨਾ ਕਿੱਦਾਂ ਵੀ ਆ। ਤੇ ਹੁਣ ਘਰ ਦੇ ਖੁਸ਼ ਰੱਖੋ ਆਪਣੇ, ਠੀਕ ਨੀ? ਜੋ ਕਹਿੰਦੇ ਮੰਨਿਆ ਕਰੋ।
ਬਾਕੀ ਆਪਣੇ ਮਾਂ ਪਿਓ ਦੇ ਆਖੇ ਲੱਗਿਆ ਕਰੋ।
ਹਾਂਜੀ।
ਹੈਂ? ਤੇ ਚੀਜ਼ ਲੈ ਕੇ ਦੇਣ ਨੂੰ ਫਿਰ ਹੀ ਜੀ ਕਰਦਾ ਵਾ।
ਖੁਸ਼ ਹੋ ਕੇ ਮਿਲਦੀ ਚੀਜ਼।
ਬੱਚੇ ਚੰਗੇ ਹੋਣ ਤੇ ਪੁੱਤ। ਸਮਝ ਗਿਆ ਗੱਲ ਨੂੰ ਕਿ ਨਹੀਂ?
ਹਾਂਜੀ।
ਜੀਵਨ ਜੋਤ, ਤੁਸੀਂ ਦੱਸੋ।
ਮੈਂ ਤੇ ਇਹੋ ਹੀ ਕਹਿਣਾ ਚਾਹੁੰਦੀ ਆ ਵੀ ਬੱਚਿਆਂ ਦੀ ਖੁਸ਼ੀ ਤੋਂ ਵੱਧ ਹੋਰ ਕੋਈ ਚੀਜ਼ ਨਹੀਂ ਜੇ ਹੁੰਦੀ।
ਹਾਂ।
ਜੇ ਸਾਡੇ ਬੱਚੇ ਖੁਸ਼ ਵਾ ਤੇ ਫਿਰ ਸਮਝ ਲਓ ਕਿ ਸਾਰੀ ਦੁਨੀਆ ਖੁਸ਼ ਵਾ।
ਬਿਲਕੁਲ, ਬਿਲਕੁਲ।
ਤੇ ਮਾਂ ਪਿਓ ਜਿਹੜਾ ਵਾ ਉਹ ਬਸ ਬੱਚਿਆਂ ਵਾਸਤੇ ਭੱਜਾ ਫਿਰਦਾ ਵਾ, ਬੱਚਿਆਂ ਵਾਸਤੇ ਦਿਨ ਰਾਤ ਇੱਕ ਕਰਦਾ ਵਾ। ਤੇ ਚਲੋ ਬੱਚੇ ਵੀ ਮਾਲਕ ਦੀ ਕਿਰਪਾ ਨਾਲ ਨੇਕ ਵਾ ਸਾਡੇ।
ਅਸੀਂ ਆਏ ਸੀਗੇ ਇੱਥੇ 4:30 ਵਜੇ ਤੇ ਸਾਨੂੰ ਵੇਖ ਲਓ ਕਿੰਨਾ ਟਾਈਮ ਹੋ ਗਿਆ ਜੀ।
ਤੇ ਹਨੇਰਾ ਹੋ ਗਿਆ ਤੇ ਹੁਣ ਰੋਟੀ ਬਣਾਉਣੀ ਘਰ ਜਾ ਕੇ, ਜੀਵਨ ਜੋਤ ਨੇ ਕੱਪੜੇ ਧੋਣੇ ਅਜੇ। ਅਜੇ ਜੀਵਨ ਜੋਤ ਨੇ ਕੱਪੜੇ ਵੀ ਧੋਣੇ ਆ ਤੇ ਰੋਟੀ ਵੀ ਬਣਾਉਣੀ ਆ ਤੇ ਹੁਣ
ਨਹੀਂ, ਕੱਪੜੇ ਮੈਂ ਨਾਲ ਹੋ ਕੇ ਧਵਾ ਦੇਣੇ ਆ।